ਠੀਕ ਹੈ।
ਇਹ ਹੁਣ ਤਾਂ ਇਹਨਾਂ ਨੇ ਨਾ ਕੂੜਾਦਾਨ ਬਣਾਤਾ ਸਾਰਾ ਜੀ।
ਹਾਂ, ਨਹੀਂ ਇਹ ਕੌਣ ਸਿੱਟਦੇ, ਨਗਰ ਕੌਂਸਲ ਵਾਲੇ?
ਇਹਨਾਂ ਨੇ ਸਿੱਟ ਸਿੱਟ ਕੇ ਸਾਰੀ ਡੰਡ ਕਰੀਏ ਕਿਆ। ਵੇਖੋ ਤੁਸੀਂ, ਇਹ ਬਸ ਆਹੀ ਹਾਲ ਆ ਜੀ ਇਹਨਾਂ ਦਾ, ਬਸ ਜਿੱਥੇ ਇਹਨਾਂ ਨੂੰ ਸਪੇਸ ਮਿਲਦੀ ਆ। ਆਹ ਵੇਖੋ ਤੁਸੀਂ ਕੀ ਹਾਲ ਕਰ ਛੱਡਿਆ ਜੀ।
ਪਹਿਲਾਂ ਇਹ ਮਾਰਕੀਟ ਕਮੇਟੀ ਦੀ ਜਗ੍ਹਾ ਨਾ,
ਅਹ ਹਾਂਜੀ, ਮਾਰਕੀਟ ਕਮੇਟੀ ਦੀ ਇਹਨਾਂ ਦੀ ਜਗ੍ਹਾ ਕਾਟਨ ਯਾਰਡ ਹੈ ਜੀ ਇਹ।
ਕਾਟਨ ਯਾਰਡ ਹੈ ਮੈਮ।
ਕਾਟਨ ਯਾਰਡ। ਪਹਿਲਾਂ ਤਾਂ ਈਓ ਨੂੰ ਫੋਨ ਕਰ ਵੀ ਆ ਇੱਥੇ ਕਿਉਂ ਡੰਪ ਬਣਾਇਆ।
ਆਹ ਵੇਖੋ ਤੁਸੀਂ, ਆਹ ਵੇਖੋ ਨਾ ਜੀ ਕੀ ਹਾਲ ਕਰ ਛੱਡਿਆ ਜੀ ਇਹਨਾਂ ਨੇ।
ਹੂੰ,
ਇਹ ਆ ਹੁਣ ਇਹ 'ਚ ਪਹਾੜੀ ਕਿੱਕਰਾਂ ਹੋ ਗਈਆਂ, ਥਾਂ ਇਹ ਖਾਲੀ ਪਈ ਸੀ, ਨਾਲੇ ਤਾਂ ਸੇਫ ਜਗ੍ਹਾ ਜੀ ਕੁੜੀਆਂ ਵਾਸਤੇ ਵੀ ਇੱਥੇ।
ਅੱਛਾ,
ਤੇ
ਆਹ ਕਿਹੜੇ ਕੁਆਟਰ ਦੇ? ਅੱਛਾ, ਇਹ ਮਿਮਟ ਦੀ ਹੈ।
ਇਹ ਮਿਮਣ ਦਾ ਬੈਕ ਸਾਈਡ ਆ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਕੁੜ ਆ ਗਿਆ, ਇਹ ਅ, ਬ- ਆ ਗਏ ਇਹਨਾਂ ਦੇ, ਇਹ ਗਰਲਜ਼ ਹੋਸਟਲ ਦੇ ਆ ਗਈ ਬਿਲਡਿੰਗ।
ਠੀਕ ਹੈ।
ਤੇ ਇਹ ਆਏ ਆ ਜੀ, ਇਹ ਨਾ ਪਿੱਛੋਂ ਕੰਧ ਲੱਗ ਜਾਂਦੀ ਆ ਆਪਣੇ ਪਿੱਛੋਂ, ਸੇਫ ਆ ਸਾਰਾ।
ਹੂੰ ਹੂੰ, ਠੀਕ ਹੈ,
ਤੇ ਤਿੰਨ ਗਰਾਊਂਡ ਵਿੱਚ ਵਧੀਆ ਐਡਜਸਟ ਹੋ ਸਕਦੇ ਆ ਜੀ।
ਠੀਕ ਹੈ।
ਠੀਕ ਹੈ ਜੀ। ਜੇ ਇੰਡੋਰ ਬਣਾਉਣਾ ਇਹਨੂੰ ਤੇ ਇੰਡੋਰ ਵੀ ਬਣ ਜਾਊਗਾ, ਤੇ ਜੇ
ਨਹੀਂ, ਇੰਡੋਰ ਤਾਂ ਨਹੀਂ ਹਲੇ ਬਣਾਉਂਦੇ
ਇੰਡੋਰ ਨਹੀਂ
ਓਪਨ ਬਣਾਉਣਾ,
ਆਪਾਂ, ਇੰਡੋਰ ਬਾਹਲਾ ਵੱਡਾ,
ਬਣਾਉਣਾ ਜੀ, ਆਪ ਆਪ ਓਪਨ
ਹਾਂ ਓਪਨ ਬਣਾ ਦੇ, ਕੋਈ ਚੱਕਰ
ਪਹਿਲਾਂ
ਈਓ ਸਾਹਿਬ ਮੰਤਰੀ ਜੀ ਗੱਲ
ਨਹੀਂ।
ਓਪਨ ਬਣਾਉਣੇ।
ਕਰਨਗੇ ਜੀ, ਮੰਤਰੀ ਜੀ।
ਈਓ ਸਾਹਿਬ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਆ ਜਿਹੜਾ ਕਾਟਨ ਯਾਰਡ ਦੇ ਵਿੱਚ ਐਡਾ ਕੂੜਾ ਸਿੱਟਿਆ ਹੋਇਆ ਹੈ, ਆਪਾਂ ਸੁੱਟਵਾਉਂਦੇ ਆ?
ਨਹੀਂ, ਆਪਾਂ ਤਾਂ ਨਹੀਂ ਪਛਾਣਦੇ ਜੀ ਕਿਤੇ।
ਫਿਰ ਇਹ ਕੌਣ ਸਿੱਟਦਾ ਇੰਨਾ ਕੂੜਾ ਇੱਥੇ?
ਪਤਾ ਨਹੀਂ ਜਿਹੜਾ ਵਾ ਇਹ ਇਹਨਾਂ ਦਾ ਹੀ ਹੁੰਦਾ ਜੀ, ਇਹਨਾਂ ਦਾਣਾ ਮੰਡੀ ਵਾਲਿਆਂ ਦਾ ਜੀ। ਆਪਣਾ ਬਾਹਰੋਂ ਤਾਂ ਕੂੜਾ ਇੱਥੇ ਆਉਂਦਾ ਹੀ ਨਹੀਂ ਜੀ।
ਜੋ ਵੀ ਹੈ, ਜੋ ਵੀ ਹੈ, ਤੁਸੀਂ ਇਹਨੂੰ ਨਾ ਸਾਫ਼ ਕਰਾਓ ਸਾਰਾ।
ਹਾਂ, ਇਹ ਇਹਨਾਂ ਨੂੰ ਕਹਿ ਦਿੰਦਾ, ਇਹਨਾਂ ਕੋਲ ਬੋਬਕੈਟ ਵਗੈਰਾ ਲੈ ਲੈਣੇ ਨਾ ਕਰ ਦਵਾ ਦੇਣੇ।
ਤੁਸੀਂ ਲੈ ਕੇ ਕਦੋਂ ਸ਼ੁਰੂ ਕਰਾਓਗੇ ਇਹ ਕੰਮ?
ਜੀ ਮੈਮ। ਮੈਮ, ਸਵੇਰੇ ਕਰਾ ਦੇਣੇ ਜੀ।
ਸਵੇਰੇ ਕਰਾਓ ਫਿਰ ਇਹਨੂੰ, ਪਹਿਲਾਂ ਸਾਫ਼ ਕਰਾ।
ਅੱਜ ਤਿੰਨ ਵਜੇ ਭੇਜ ਦਾਂਗੇ ਜੀ।
ਠੀਕ ਹੈ, ਹਾਂ ਠੀਕ, ਓਕੇ।
ਹਾਂਜੀ ਮੈਮ।
ਪਹਿਲਾਂ ਤੁਹਾਨੂੰ ਸਾਫ਼ ਕਰਾਈਏ।
ਸੈਕਟਰੀ ਸਾਹਿਬ ਕਿੱਥੇ? ਇਹ ਸੈਕਟਰੀ ਸਾਹਿਬ ਨੂੰ ਕਹੋ ਜੀ ਸਬਜ਼ੀ ਮੰਡੀ ਲਈ ਇੱਥੇ ਗੰਦ ਨਾ ਪਾਉਣ।
ਕਿੱਥੇ ਹੈ ਸੈਕਟਰੀ ਸਾਹਿਬ?
ਉਹ ਉਹ ਵਿਖਲਾਈ ਜਾਂਦਾ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਸਤਿ ਸ਼੍ਰੀ ਅਕਾਲ। ਮੈਡਮ ਜੀ, ਸੈਕਟਰੀ ਸਾਹਿਬ ਨੂੰ ਆਖੋ ਗੰਦ ਵੇਖੋ ਕਿੰਨਾ ਹੀ ਝੋਨਾ ਲੈ ਕੇ ਆਏ ਆ, ਮੱਛਰ ਸਾਨੂੰ ਉੱਥੇ ਖਾਂਦਾ ਰਾਤ ਨੂੰ, ਪਸ਼ੂ ਸਾਨੂੰ
ਕਿੱਥੇ ਗੰਦ ਹੈ?
ਸੈਕਟਰੀ ਸਾਹਿਬ
ਆ ਸਾਰੇ ਝੋਨੇ ਦੇ ਵਿੱਚ ਉੱਥੇ ਵੇਖੋ ਹਾਲ ਕੀ ਹੋਇਆ ਪਿਆ। ਰਾਤ ਨੂੰ ਰਾਤ ਨੂੰ ਪਸ਼ੂ ਸਾਨੂੰ ਨਹੀਂ ਸੌਣ ਦਿੰਦੇ ਜੀ।
ਇੱਧਰ ਸਬਜ਼ੀ ਮੰਡੀ 'ਚ ਮੈਮ ਜੀ ਹੈਗਾ ਜੀ ਬਹੁਤ ਜ਼ਿਆਦਾ ਜੀ।
ਨਾ ਹੁਣੇ ਕਰਦੀ ਗੱਲ।
ਔਰ ਸਬਜ਼ੀ ਮੰਡੀ ਨੂੰ ਆ ਉੱਥੇ ਨਿਰਾ ਗੰਦ ਛੱਡਦੇ ਜੀ।
ਇੱਕ ਤਾਂ ਇਹ ਬਜ਼ੁਰਗ ਕਹਿ ਰਹੇ ਆ ਵੀ ਗੰਦ ਬਹੁਤ ਆ।
ਆਹ ਵੇਖੋ ਜੀ ਉੱਥੇ ਜਾ ਕੇ ਉਹਨਾਂ ਨੂੰ ਆਖੋ ਗੰਦ,
ਇਹ ਚੁਕਾਣਾ ਜੀ ਅੱਜ ਅਸੀਂ ਮੈਮ, ਸਾਡੀ ਨਾ ਐਕਚੁਅਲ ਮਸ਼ੀਨ ਖਰਾਬ ਸੀਗੀ ਜੀ, ਚਾਰ ਚਾਰ ਪੰਜ ਦਿਨ ਹੋ ਗਏ ਰਿਪੇਅਰ ਚੱਲਦੀ ਸੀਗੀ, ਕੱਲ੍ਹ ਠੀਕ ਹੋ ਗਈ ਹੈ ਜੀ।
ਅੱਛਾ,
ਇੱਕ ਚੌਕੀਦਾਰ ਰੱਖੋ
ਤੇ ਸਾਰਾ ਇਹ ਸਬਜ਼ੀ
ਕਿਹੜੀ ਮਸ਼ੀਨ
ਜੀ ਇੱਥੇ, ਕੋਈ ਨਹੀਂ ਹੈ।
ਮੰਡੀ ਦਾ ਡੰਪ, ਬੋਬਕੈਟ ਮਸ਼ੀਨ ਜੀ।
ਆ? ਕਿਹੜੀ? ਅੱਛਾ, ਤੇ ਆ ਵੀ ਤੁਸੀਂ ਸੁਟਾਉਂਦੇ ਹੋ ਸਾਰਾ?
ਹਾਂਜੀ ਹਾਂਜੀ। ਤੇ ਇਹ ਸਬਜ਼ੀ ਮੰਡੀ ਵਾਲੇ ਡੰਪ ਕੀਤਾ ਜੀ, ਸ਼ਾਮ ਨੂੰ ਇਕੱਠਾ ਚੁਕਾ ਦੇਣਾ ਜੀ, ਸਾਰੇ ਹੀ ਸਾਰਾ ਹੀ ਇਕੱਠੇ ਚੁਕਾ ਦੇਣਾ ਜੀ ਅਸੀਂ।
ਨਹੀਂ, ਕਿਉਂ ਕਰਦੇ? ਡੰਪ ਵਾਲੀ ਜਗ੍ਹਾ ਹੀ ਨਹੀਂ ਹੈਗੀ ਨਾ। ਇਹ ਸਾਰਾ ਚੁਕਾਓ ਤੁਸੀਂ ਇੱਥੋਂ।
ਹਾਂਜੀ ਹਾਂਜੀ। ਇਹ ਹੁਣੇ ਘੰਟੇ ਦੇ ਵਿੱਚ ਹੋ ਜਾਊਗਾ ਜੀ,
ਹਾਈਵੇ ਵੀ ਸਫਾਈ ਸੁਥਰੀ ਕਰਾਓ ਜੀ।
ਹਾਂ, ਵੀ ਜਿਹੜੇ ਕਿਸਾਨ ਝੋਨਾ ਵੇਚਣ ਵਾਲੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ।
ਇਹ ਘੰਟੇ 'ਚ ਹੀ ਹੋ ਜਾਊਗਾ ਜੀ ਸਾਰਾ। ਜੀ ਜੀ। ਨਹੀਂ ਨਹੀਂ, ਘੰਟੇ ਡੇਢ ਦੇ ਵਿੱਚ ਹੋ ਜਾਊਗਾ ਜੀ ਸਾਰਾ, ਮਸ਼ੀਨ ਆ ਰਹੀ ਹੈ ਜੀ।
ਕੋਈ
ਆ ਰਹੀ ਹੈ,
ਹਾਂਜੀ ਹਾਂਜੀ,
ਚੌਕੀਦਾਰ ਰੱਖੋ ਜੀ, ਰਾਤ ਨੂੰ ਬਹੁਤ ਤੰਗ
ਠੀਕ।
ਕੱਲ੍ਹ ਠੀਕ ਹੈ।
ਅਸੀਂ ਉੱਥੇ।
ਕੋਈ ਨਹੀਂ, ਮੈਂ ਸ਼ਾਮ ਨੂੰ ਵੀ ਦੇਖਦੀ ਹਾਂ ਆ ਕੇ।
ਠੀਕ ਹੈ ਜੀ।
ਬਾਕੀ ਨਾ ਇੱਥੇ ਤਾਂ ਮੈਮ ਨਾ ਸਾਰੇ ਸੀਵਰੇਜ ਬਲੌਕ ਹੈਗੇ, ਪਾਣੀ ਬਹੁਤ ਖੜਦਾ ਇੱਥੇ।
ਹੂੰ,
ਜੇ ਮੀਂਹ ਪੈ ਜੇ ਨਾ, ਦਸ ਦਿਨ ਪਾਣੀ ਇੱਥੇ ਖੜਾ ਰਹਿੰਦਾ ਜੀ, ਮਤਲਬ ਸਮੈਲ ਆਉਣ ਲੱਗ ਪੈਂਦੀ ਹੈ।
ਇੱਥੇ? ਅੱਛਾ
ਇਹ ਨਾ ਕਰਵਾਉਣ ਵਾਲਾ ਐਕਚੁਅਲ ਤਾਂ ਇਹ ਲਾਈਨ ਸਾਰੀ ਨਵੀਂ ਬਣੀ ਆ, ਪਰ ਇਹ ਹਾਂ ਲਾਈਟਾਂ ਵੀ ਨਹੀਂ ਜਗਦੀਆਂ ਇੱਥੇ, ਪਲੀਜ਼ ਕਰਵਾਓ ਜੀ,
ਅੱਛਾ ਅੱਛਾ,
ਦੱਸੋ ਸਰ।
ਹੈ ਨਾ ਇਹ ਸੈਕਟਰ ਸਾਹਿਬ।
ਪਾਣੀ ਪੂਣੀ ਆਂਦਾ ਹੀ ਬਹੁਤ
ਲਾਈਟਾਂ ਤੇ
ਹਾਂ ਹਾਂ
ਹੈਗਾ।
ਸਾਰੀਆਂ ਜਗ ਰਹੀਆਂ ਮੇਨ ਮੰਡੀ ਦੇ ਸਾਰੀਆਂ ਰਿਪੇਅਰ ਹੋ ਗਈਆਂ।
ਨਹੀਂ ਸੈਕਟਰ ਸਾਹਿਬ, ਮੇਰੀ ਗੱਲ
ਨਹੀਂ, ਇੱਧਰ ਜਗਦੀ ਹੀ ਨਹੀਂ,
ਕੋਈ ਹੈਗੀ ਤਾਂ ਚੈੱਕ ਕਰਵਾ ਦੇਣੇ ਜੀ,
ਸੁਣੋ, ਇੱਕ ਐਸ ਆ ਆ ਲਾਈਟਸ ਨਹੀਂ ਜਗਦੀਆਂ, ਇਹ ਪਲੀਜ਼ ਕਰਵਾਓ ਤੁਸੀਂ, ਹੈ ਨਾ।
ਇੱਧਰ ਵੀ ਨਹੀਂ ਜਗਦੀਆਂ।
ਕਰਵਾ ਦੇਣੇ ਜੀ, ਕਰਵਾ।
ਹਾਂ ਹਾਂ
ਇਹ ਮੰਡੀ ਦੀਆਂ ਹੀ ਆਉਂਦੀਆਂ।
ਮੰਡੀ ਦੀਆਂ ਸਾਰੀਆਂ ਹੋ ਚੁੱਕੀਆਂ, ਸਾਰੀਆਂ ਕੰਪਲੀਟ ਹੋ ਚੁੱਕੀਆਂ।
ਇਹ ਮੰਡੀ 'ਚ ਹੀ ਨਹੀਂ ਜਗਦੀਆਂ।
ਅੱਛਾ, ਤੇ ਬਿਲਡਿੰਗਸ?
ਹਾਂ,
ਮੈਮ, ਇਹ ਤਾਂ ਆੜ੍ਹਤ ਦੀਆਂ ਦੁਕਾਨਾਂ ਜੀ।
ਇਹ ਤਾਂ ਦੁਕਾਨਾਂ, ਇਹ ਕਿੱਥੇ ਕਹਿ ਰਹੇ ਆ ਵੀ ਸੀਵਰੇਜ ਦਾ ਕਿੱਥੇ ਪ੍ਰੋਬਲਮ ਹੈ?
ਇਸ ਲਾਈਨ 'ਚ ਹੀ ਹੈ ਮੈਮ ਸਾਰੀ।
ਇਸੇ ਲਾਈਨ 'ਚ ਹੈ?
ਪਹਿਲਾਂ ਨਾ ਇਹ ਕਹਿੰਦੇ ਸੀ ਡੈੱਡ ਲਾਈਨ ਆ ਉਹ ਜਿਹੜੀ ਪਹਿਲਾਂ ਹੈਗੀ, ਪਰ ਉਹ ਪਾਣੀ ਖਿੱਚਦੇ ਸੀ ਸੀਵਰੇਜ ਜਿਹੜੇ।
ਅੱਛਾ।
ਹੁਣ ਜਿਹੜੇ ਨਵੀਂ ਲਾਈਨ ਪਾਈ ਆ, ਇਹ ਪਾਣੀ ਨਹੀਂ ਖਿੱਚਦੇ ਉਹਨੇ। ਇਹ ਮਤਲਬ ਇੱਥੇ ਤਾਂ ਪਾਣੀ ਦਸ ਦਿਨ ਇੱਥੇ ਤਾਂ ਦਸ ਦਿਨ ਖੜਾ ਰਹਿੰਦਾ ਆ ਦੇਖੋ ਨਾ, ਇਹ ਸਾਰੀ
ਕਰਵਾਈਆਂ, ਮੋਟਰਾਂ ਵੀ ਚੇਂਜ ਕਰਾਈਆਂ।
ਤੁਸੀਂ ਇਹਨੂੰ ਨਾ ਧਿਆਨ ਦੇ ਕੇ ਪਹਿਲਾਂ ਤਾਂ ਅੱਜ ਸਫਾਈ ਕਰਾਓ ਸਾਰੀ ਇੱਥੇ।
ਪਹਿਲਾਂ ਸਫਾਈ ਕਰਾਓ, ਤੋਂ ਬਾਅਦ ਮੱਕੜ ਨੂੰ ਕਹਿ ਦਿੰਦੇ ਆ ਜੀ।
ਹਾਂ।
ਸਾਡੇ ਸਾਹਿਬ, ਸਾਰੀ ਪਹਾੜੀ ਕਿੱਕਰ ਕਢਾ ਦਿਓ ਸਾਰੀ ਨਾ ਜਿੰਨੀ ਵੀ।
ਕਿੱਕਰ ਦਾ ਫਿਰ ਇਹ ਪਹਿਲਾਂ ਡੰਪ ਤੇ ਉਹ ਫੋਰੈਸਟ ਵਾਲੇ ਨਹੀਂ ਕਰਨਗੇ?
ਕਿਹੜੇ? ਨਹੀਂ ਨਹੀਂ ਮੈਮ, ਇਹ ਤਾਂ ਵੈਸੇ ਹੀ ਉੱਗੀਆਂ ਹੋਈਆਂ।
ਅੱਛਾ, ਤੇ ਆ ਕੀ ਤੁਸੀਂ ਦਿਖਾਉਣਾ ਚਾਹੁੰਦੇ ਮੈਨੂੰ?
ਆਹ ਬਿਲਡਿੰਗ ਹੈ ਮੈਮ, ਮੈਂ ਤੁਹਾਨੂੰ ਦਿਖਾਉਂਦਾ। ਇਹ ਬਿਲਡਿੰਗ ਪਈ ਹੈ ਮੈਮ ਸਾਰੀ, ਵਧੀਆ ਬਿਲਡਿੰਗ ਸੀ, ਥੋੜੀ ਜਿਹੀ ਮੈਮ ਰੈਨੋਵੇਸ਼ਨ ਹੀ ਹੈ। ਹਾਂਜੀ।
ਅੱਛਾ।
ਦਿੱਕਤ ਨਹੀਂ।
ਅੱਛਾ, ਬੰਦ ਪਈ ਹੈ ਇਹ?
ਮੈਮ, ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਇੱਥੇ ਜੀ। ਦਾਣਾ ਮੰਡੀ ਜਿੰਨੀਆਂ ਵੀ ਦੁਕਾਨਾਂ, ਕਿਸਾਨ ਇੱਥੇ ਵਾਧੂ ਆਉਂਦੇ ਜੀ। ਕਈ ਵਾਰੀ ਕੋਈ ਚੀਜ਼, ਮਤਲਬ ਦੋ ਫਸਲਾਂ ਤਾਂ ਆਉਣਗੀਆਂ ਹੀ ਆਉਣਗੀਆਂ ਜੀ ਇੱਥੇ, ਤੇ ਉਹਦੇ ਲਈ ਵੀ, ਤੇ ਇੱਕ ਇੱਥੇ ਜੇ ਸ਼ਹਿਰ ਦੇ ਵੀ ਆਉਣਗੇ ਨਾ, ਪਾਰਕਿੰਗ ਬਹੁਤ ਆ, ਕਿਸੇ ਚੀਜ਼ ਦੀ ਕੋਈ ਸਮੱਸਿਆ। ਬਾਕੀ ਸਾਰਾ ਕੁਝ ਬਿਜਲੀ ਬੁਜਲੀ ਫਿਟਿੰਗ A to Z ਹੋਇਆ ਪਿਆ ਜੀ।
ਠੀਕ ਹੈ।
ਕੁਛ ਵੀ
ਤੇ ਫਿਰ ਬੰਦ ਕਦੋਂ
ਬਹੁਤ ਵਧੀਆ, ਬਸ ਹੀ ਕਾਟਨ ਕਰਕੇ ਬੰਦ ਹੋ ਗਿਆ ਜੀ।
ਨਹੀਂ, ਬੰਦ ਕ- ਵੈਸੇ ਕਰ ਰੱਖੀ ਹੈ?
ਵੈਸੇ ਮੈਮ ਹਲੇ ਸ਼ੁਰੂ ਹੀ ਹੋਇਆ ਨਾ ਇਹ ਕੁਛ।
ਤੁਸੀਂ ਇਹਨੂੰ ਸਾਫ਼ ਕਰਾਓ ਪਹਿਲਾਂ।
ਹਾਂਜੀ ਹਾਂਜੀ।
ਇਹਦਾ ਸਹੀ ਰੰਗ ਰੂਪ ਦਿਸੇ ਹਨਾ, ਫਿਰ ਆਪਾਂ ਉਹਨਾਂ ਨੂੰ ਲਿਆਉਣੇ ਆ ਐਸਡੀਐਮ ਨਾਲ ਗੱਲ ਕਰਕੇ ਵੀ ਇਹ ਮੁਹੱਲਾ ਕਲੀਨਿਕ ਲਈ ਕਰਵਾ।
ਹਾਂਜੀ ਮੈਮ।
ਇਹਦਾ ਬਹੁਤ ਬੈਸਟ ਹੋਊਗਾ।
ਹਨਾ, ਹੂੰ।
ਬੱਸ ਤੋਂ ਉੱਤਰ ਕੇ ਆਉਣਾ ਸੌਖਾ ਜੀ।
ਹਾਂ।
ਬੱਸ ਉੱਤਰ ਕੇ ਆਉਣਾ ਸੌਖਾ, ਨਾਲ ਇੱਥੇ ਸੇਵਾ ਕੇਂਦਰ ਬਣ ਜੂ, ਇੱਥੇ ਸੇਵਾ ਕੇਂਦਰ ਵੀ ਨੇੜੇ ਹੈ ਮੈਡਮ।
ਠੀਕ ਹੈ, ਠੀਕ ਹੈ।
ਸਾਰਿਆਂ ਕਿਉਂਕਿ ਸਾਰਾ ਪੇਂਡੂ ਏਰੀਆ ਤਕਰੀਬਨ ਇੱਥੇ ਹੀ ਆਉਂਦਾ ਜੀ, ਕਰਿਆਨਾ ਵੀ।
ਕਰ ਲੈਂਦੇ।
ਬਾਕੀ ਡੀਐਸਪੀ ਦਫ਼ਤਰ ਵੀ ਇੱਥੇ ਜੀ, ਮਾਰਕੀਟ ਕਮੇਟੀ ਦਫ਼ਤਰ ਵੀ ਇੱਥੇ, ਆੜ੍ਹਤ ਦੀਆਂ ਦੁਕਾਨਾਂ ਵੀ ਇੱਥੇ, ਸਭ ਕੁਝ ਇੱਥੇ ਹੋ ਜੂਗਾ ਜੀ ਨੇੜੇ।
ਠੀਕ ਹੈ।
ਵਧੀਆ ਹੋ ਜੂਗਾ ਜੀ।
ਠੀਕ ਹੈ, ਕਰ ਲੈਂਦੇ ਆਪਾਂ।
ਹਾਂਜੀ, ਇਹਦੇ ਨਾਲ ਨਾਲ ਇੱਥੇ ਉੱਤੇ।
ਸਤਿ ਸ਼੍ਰੀ ਅਕਾਲ।
ਮੈਮ ਜੀ, ਗੱਡੀਆਂ ਨੇ ਇੱਧਰੋਂ ਘੁਮਾ ਜੀ, ਸਬਜ਼ੀ ਮੰਡੀ 'ਚ ਵੇਖੋ ਜੀ, ਇਹ ਜਿਮ ਦਾ ਢੇਰ ਹੋਏ ਮਾਲ ਵੇਖੋ ਜੀ।
ਸਬਜ਼ੀ ਮੰਡੀ ਦੀ ਕੀ ਪ੍ਰੋਬਲਮ ਹੈ?
ਇੱਧਰ ਜੀ ਕਿੰਨਾ ਗੰਦ ਖਿਲਰਿਆ ਪਿਆ ਜੀ।
ਗੰਦ ਖਿਲਰਿਆ ਪਿਆ।
ਇੱਧਰੋਂ ਇੱਧਰੋਂ ਗੱਡੀ ਘੁਮਾ ਕੇ ਆਇਆ ਲੈ
ਮੈਮ, ਐ ਨਾ ਸੁਬਹ ਚੱਲਦੀ ਹੈ ਜੀ।
ਹਾਂ। ਹਾਂ।
ਸੁਬਹ ਚੱਲਦੀ ਕਿ ਬਾਰਾਂ ਇੱਕ ਵਜੇ ਤੱਕ ਚੱਲਦੀ ਹੈ, ਜਿੱਦਾਂ ਮੰਡੀ ਸਾਰੇ ਆੜ੍ਹਤੀ ਕਲੀਅਰ ਹੁੰਦੇ ਜੀ, ਉਸ ਤੋਂ ਬਾਅਦ ਸਫਾਈਆਂ ਵਾਲੇ ਲੱਗਦੇ ਆ ਜੀ ਸਾਰੇ।
ਹਾਂ।
ਦੋ ਤਿੰਨ ਘੰਟੇ ਲਗਾ ਕੇ ਸਾਰੇ ਸਫਾਈ।
ਅੱਛਾ। ਨਹੀਂ, ਉਹ ਇੰਨਾ ਗੰਦ ਕਿੱਥੇ ਪਾਉਂਦੇ? ਕੋਈ ਡਸਟਬਿਨ ਨਹੀਂ ਉੱਪਰ ਖਾ ਸਕਦੇ?
ਡਸਟਬਿਨ ਮੈਂ ਮਿਊਨਿਸਪਲ ਕਮੇਟੀ ਵਾਲਿਆਂ ਨੂੰ ਕਹਿ ਦੇਣੇ, ਆਪਣੇ ਕੋਲ ਤਾਂ ਹੁੰਦੇ ਨਹੀਂ।
ਚਲੋ ਮੈਂ ਦੇਖਾਂ।
ਹਾਂਜੀ ਹਾਂਜੀ।
ਆ ਜਾਓ।
ਉਹਨਾਂ ਨੂੰ ਕਹਿ ਕੇ ਗਿੱਲੇ ਸੁੱਕੇ ਵਾਲੇ ਅੱਡ ਅੱਡ ਰੱਖ।
ਇਹ ਉਹਨੂੰ ਵੀ ਸੱਦ ਹੀ ਲੈ। ਕੀ ਹਾਲ ਚਾਲ?
ਬਸ ਠੀਕ ਹੈ ਮੈਂ।
ਠੀਕ ਹੈ।
ਆਪਣੇ ਸੁਣਾਓ।
ਚਲ।
ਸਫਾਈ ਦਾ ਘੱਟੋ ਘੱਟ ਸਫਾਈ ਕਰਵਾ ਕੇ
ਹਾਂ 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 ਹਾਂ।
ਜਾਣੀ ਕਿ ਸਬਜ਼ੀ ਮੰਡੀ ਵਾਲਾ ਕੋਈ ਠੇਕੇਦਾਰ।
ਕਿੱਥੇ ਆ ਉਹ ਠੇਕੇਦਾਰ?
ਪਤਾ ਨਹੀਂ, ਇਹਦਾ ਮਾਰਕੀਟ ਕਮੇਟੀ ਵਾਲਿਆਂ ਨੂੰ ਸਾਰਾ ਹੋ ਗਿਆ ਜੀ ਪਤਾ।
ਕਿੱਥੇ ਆ ਸੈਕਟਰੀ ਸਾਹਿਬ?
ਟੁੱਟੀ ਹੋਈ, ਸਾਰਾ ਗੰਦ ਮੁਸ਼ਕ ਮਾਰੇ ਜਾਂਦਾ।
ਬਹੁਤ ਜ਼ਿਆਦਾ ਜੀ।
ਭਈਆਂ ਨੇ ਆਣਾ ਅੱਗੋਂ, ਸਾਰਾ ਮੱਛਰ ਹੀ, ਕੀ ਹਾਲ ਹੋਣਾ ਜੀ, ਦੱਸੋ ਜੀ ਇੱਥੇ।
ਸੈਕਟਰੀ ਸਾਹਿਬ, ਹੁੰਦਾ ਠੇਕੇਦਾਰੀ ਹੈ ਤੁਹਾਡੇ ਕੋਲੇ?
ਲੱਗਦੇ ਆ, ਡੇਲੀ ਲੱਗਦੇ।
ਕਿੱਥੇ ਲੱਗਦੇ ਹੈ ਹੀ ਨਹੀਂ ਕੋਈ। ਉਹ ਵੇਖੋ ਕਿੰਨਾ ਕੰਮ ਨਹੀਂ ਟਰੱਕਾਂ ਕੋਲ ਦਾ।
ਨਾਲੇ ਹੁਣ ਤਾਂ ਝੋਨਾ ਤਾਂ ਆ ਗਿਆ ਜੀ ਨਾਲ।
ਹੁਣ ਝੋਨਾ ਆਉਣਾ ਹੀ ਹੈ।
ਨਹੀਂ, ਮੇਰੀ ਮੇਰੀ ਗੱਲ ਸੁਣੋ, ਠੇਕੇਦਾਰ ਤਾਂ ਤੁਹਾਡੇ ਕੋਲੇ ਆਉਂਦੇ ਹੀ ਹੋਣੇ ਆ ਨਾ?
ਲਾਈਟਾਂ ਵੀ ਹੈ ਨਹੀਂ।
ਹਾਂਜੀ, ਨੰਬਰ ਵੀ ਹੈਗੇ ਆਪਣੇ ਕੋਲ। ਹੈਗੇ ਨੰਬਰ ਹੈਗੇ, ਬੰਦੇ ਲੱਗੇ ਹੋਏ ਜੀ ਮੈਮ। ਬੰਦੇ ਉਹਨਾਂ ਨੇ ਵਧਾ ਦਿਓ, ਇੱਕ ਦੋ ਹੋਰ ਵਧਾ ਦਿਓ।
ਨਾ, ਲਾਈਟਾਂ ਵੀ ਹੈ ਨਹੀਂ ਗੀਆਂ, ਰਾਤ ਨੂੰ ਹਨੇਰਾ ਹੀ ਬਹੁਤ ਹੁੰਦਾ ਹੈ।
ਲਾਈਟਾਂ ਤਾਂ ਮੇਰੇ ਧਿਆਨ 'ਚ ਤੁਸੀਂ ਕਿਸੇ ਨੇ ਲਿਆਂਦੇ, ਲਾਈਟਾਂ ਸਾਰੀਆਂ ਆਪਾਂ ਰਿਪੇਅਰ ਕਰਾਈਆਂ ਹੁਣ।
ਹੈ ਹੀ ਨਹੀਂ।
ਹਾਂ, ਵਿੰਗ ਵਾਲਿਆਂ ਨੇ ਕੋਈ ਇੱਕ ਅੱਧੀ ਰਹਿ ਗਈ ਹੋਵੇ ਤਾਂ ਮੇਰੇ ਧਿਆਨ 'ਚ ਲਿਆਓ।
ਰਾਤ ਨੂੰ ਆ ਕੇ ਦੇਖੋ ਨਾ, ਇੱਕ ਵੀ ਨਹੀਂ ਜਗਦੀ।
ਮੈਂ ਕੋਈ ਨਹੀਂ, ਇਹ ਵੀ ਕਰਵਾ
ਉਹ ਸੀਵਰੇਜ ਦਾ ਵੀ ਵੇਖੋ, ਉੱਥੇ ਪਿੱਛੇ ਪਾਣੀ ਰੁਕਦਾ।
ਚੈੱਕ ਕਰਾ ਦਿੰਦੇ ਆਪਾਂ ਲਾਈਟਾਂ।
ਇੱਕ ਨਹੀਂ, ਸਭ ਤੋਂ ਵੱਡੀ ਗੱਲ ਇਹ ਆ, ਇੱਕ ਮਿੰਟ, ਮੈਂ ਤੁਹਾਨੂੰ ਉਸ ਪਾਸੇ ਜਿਹੜਾ ਰੋਡ ਹੈ ਨਾ ਸਰ, ਸਰ ਇੱਕ ਮਿੰਟ, ਉਸ ਪਾਸੇ ਵਾਲਾ ਜਿਹੜਾ ਰੋਡ ਹੈ ਨਾ,
ਇੱਕ ਮਿੰਟ।
ਹਾਂਜੀ ਹਾਂਜੀ,
ਉਹਦੇ ਤੇ ਜਦੋਂ ਬਾਰਿਸ਼ ਆਉਂਦੀ ਹੈ, ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਅੱਛਾ ਜੀ।
ਸਾਨੂੰ ਉਧਰਲੀ ਸਾਡੀ ਦੁਕਾਨ ਇੱਧਰ ਵੀ ਹੈਗੀ, ਉਧਰ ਵੀ ਹੈਗੀ ਇੱਕ ਮੇਨ ਤੇ।
ਠੀਕ ਹੈ ਜੀ, ਠੀਕ ਹੈ।
ਉਧਰ ਵਾਲੀਆਂ ਦੁਕਾਨਾਂ ਨੂੰ ਸਾਨੂੰ ਕੀ ਆਖਿਆ ਗਿਆ ਵੀ ਤੁਸੀਂ ਜਦੋਂ ਪਾਣੀ ਦਾ ਪੀਪੀ ਏਰੀਆ ਨਾ ਜਿੰਨਾ, ਤੁਸੀਂ ਇੱਧਰ ਮਾਲ ਸਟਾ ਲਿਆ ਕਰੋ। ਅਸੀਂ ਸਾਰਾ ਮਾਲ ਇੱਧਰ ਜਾਣ ਕੇ ਆਫਿਸ ਸਟਾਉਣੇ ਆ। ਇੱਧਰ ਵੀ ਹਨੇਰਾ ਹੁੰਦਾ ਹੈ।
ਅੱਛਾ ਜੀ।
ਇੱਧਰ ਵੀ ਧਿਆਨ ਦਿਆ ਜੀ।
ਲਾਈਟਾਂ ਸਾਰੀਆਂ
ਇੱਧਰ ਵੀ ਮੇਨ ਤੇ ਜਦੋਂ ਆਪਾਂ ਆਉਣੇ ਨਾ, ਇੱਧਰੋਂ ਆਪਾਂ ਇਸ ਮੇਨ ਤੇ ਆਉਣੇ ਆ।
ਪਹਿਲੇ ਹੀ ਧਿਆਨ ਚ ਲਿਆ ਦਿੰਦੇ ਆਪਾਂ, ਜਿਹੜੇ ਦੂ- ਦੂਜੀਆਂ ਕਰਾਈਆਂ ਜਦੋਂ ਉਦੋਂ ਹੀ ਕਰਾ ਦਿੰਦੇ, ਨਾਲ ਹੀ ਕਰਾ ਦਿੰਦੇ।
ਚਲੋ ਮੇਰੀ ਗੱਲ ਸੁਣੋ।
ਹੁਣ ਵੀ ਕਰਾ ਦਿੰਦੇ ਚਲੋ।
ਮੇਨ ਪ੍ਰੋਬਲਮ ਇੱਕ ਤਾਂ ਲਾਈਟਾਂ ਨਹੀਂ ਹੈਗੀਆਂ।
ਹਾਂਜੀ ਮੈਡਮ।
ਦੂਜੀ ਗੱਲ, ਕੂੜਾ ਇੱਥੇ ਹਮੇਸ਼ਾ ਹੀ ਆਏ ਰਹਿੰਦਾ।
ਬਿਲਕੁਲ, ਆਹ ਤਾਂ ਐਵੇਂ ਰਹਿੰਦਾ ਜੀ। ਇੱਕ ਇਹ ਵੀ ਰਹਿੰਦਾ, ਇੱਕ ਉਹ ਸਾਹਮਣੇ ਤੁਹਾਡੇ ਨਾਲ ਵਾਲਾ ਬੈਕ ਸਾਈਡ।
ਇੱਕ ਉਹ ਜਿਹੜਾ ਪਿੱਛੇ ਦੇਖਿਆ, ਇਹ ਇਹਦਾ ਕੀ ਡੰਪਿੰਗ ਕਿਤੇ ਵੀ ਡੰਪ ਨਹੀਂ ਬਣਾਉਣਾਗਾ।
ਉਹ
ਨਹੀਂ, ਫਿਰ ਇਹਦਾ ਕੀ ਹੱਲ ਕਰੋਗੇ, ਦੱਸੋ?
ਸਾਰੇ ਚੁਕਾ ਦਿੰਦੇ ਮੈਮ।
ਕਦੋਂ ਚੁਕਾਓਗੇ?
ਡੰਪਿੰਗ ਪੁਆਇੰਟ ਤੇ ਭੇਜ ਦਿੰਦੇ ਜੀ।
ਕਦੋਂ ਚੁਕਾਓਗੇ?
ਅੱਜ ਹੀ ਹੋ ਜਾਊਗਾ ਜੀ ਮੈਮ।
ਅੱਜ ਹੀ ਹੋ ਜਾਊਗਾ।
ਮਸ਼ੀਨ ਤੁਹਾਨੂੰ ਦੱਸਿਆ ਸੀ ਨਾ ਜੀ, ਮਸ਼ੀਨ ਕਰਕੇ ਦਿੱਕਤ ਸੀਗੀ ਕੱਲ ਦਾ ਦਿਨ।
ਹਾਂ। ਚਲੋ ਇਹ ਇਹ ਉਸ ਤੋਂ ਬਾਅਦ, ਚਲੋ ਇਹ ਚੁਕਾਉਂਦੇ ਆ, ਉਸ ਤੋਂ ਬਾਅਦ ਇਹ ਫੇਰ ਕੂੜਾ ਸੁੱਟਣਗੇ।
ਬਿਲਕੁਲ ਜੀ ਬਿਲਕੁਲ। ਇਹਨਾਂ ਨੂੰ ਬੜੀ ਵਾਰੀ ਮੈਂ ਨਾ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਵੀ ਰੋਕਿਆ। ਮੈਂ ਕਿਹਾ ਯਾਰ ਤੁਸੀਂ ਇੱਧਰ ਪਿੱਛੇ ਕਿਉਂ ਸੁੱਟਦੇ?
ਕੌਣ ਸੁੱਟਦੇ ਆ ਕੂੜਾ, ਦੱਸੋ?
ਸਬਜ਼ੀ ਮੰਡੀ
ਸਬਜ਼ੀ ਬੜੀ।
ਸਬ ਸਬਜ਼ੀ ਮੰਡੀ ਵਾਲਾ ਨਾਲ ਚਲੋ ਆਪਾਂ।
ਮਿੰਟ ਆਓਗੇ ਜੀ?
ਗਿੱਲੇ ਸੁੱਕੇ ਦੇ ਅੱਡ ਅੱਡ ਡਸਟਬਿਨ ਲੱਗੀ ਜਾਣਗੇ, ਥੋੜਾ ਈਜ਼ੀ ਹੋ ਜਾਊਗਾ ਜੀ।
ਵੀ ਇਹਨਾਂ ਵਾਸਤੇ ਚਾਰ ਚੀਜ਼ਾਂ ਇੱਥੇ ਲ- ਲੱਗ ਜਾਣ, ਜਿੰਨਾ ਕੂੜਾ ਇਹ ਸੁੱਟਣਗੇ ਉਹਦੇ ਵਿੱਚ ਪਾਈ ਜਾਣ। ਇਹਨੂੰ ਮੈਂ ਬੜੀ ਵਾਰੀ ਕਹਿਤਾ ਜੀ, ਪਰ ਹੱਲ ਨਹੀਂ ਹੋਇਆ।
ਆ ਤੜਕੇ ਦੀ ਗੱਲ ਹੈ, ਮੈਂ ਤਾਂ ਟਰਾਲੀ ਤਾਰੀ ਜਾਵਾਂ ਜੀ, ਉਹ ਭਈਆ ਨੇ ਚੱਕ ਚੱਕ ਨਾ ਉਹ ਸਬਜ਼ੀ ਲੈ ਕੇ ਤੇ ਕਰੇਟਾ ਜੀ। ਸਰਦਾਰ ਆਖਿਓ ਬਾਈ ਕੀ ਕਰੀ ਜਾਣਾ ਆ, ਤਾਂ ਹੋਰ ਕਾਂ ਗਏ ਨੇ, ਹੋਰ ਕਾਂ ਗਏ ਨੇ।
ਈਓ ਨੂੰ ਈਓ ਆ ਰਿਹਾ ਤੇ ਇਹ ਸੈਕਟਰੀ ਸਾਹਿਬ, ਜਿਹੜੇ ਡਸਟਬਿਨ ਵਗੈਰਾ ਇਹ ਤੁਹਾਡੇ ਪ੍ਰੋਵੀਜ਼ਨ ਚ ਹੁੰਦੇ ਆ ਕਿ ਨਗਰ ਕੌਂਸਲ ਤੋਂ ਲੈਣੇ? ਨਗਰ ਕੌਂਸਲ ਤੋਂ। ਕਿੰਨੇ ਡਸਟਬਿਨ?
ਹੋ ਜਾਊਗਾ ਜੀ ਮੈਮ, ਸਾਰਾ ਹੀ ਨਿਬੜ ਜਾਊਗਾ ਕੰਮ ਫਿਰ ਤਾਂ ਤਕਰੀਬਨ।
ਹਾਂ, ਤੇ ਫਿਰ ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਇਹ ਡਸਟਬਿਨ ਲਾਉਣੇ ਆ ਸ਼ਹਿਰ 'ਚ।
ਤੁਸੀਂ ਮਾੜਾ
ਜਿਹੜਾ ਮੱਕੜ ਸਾਹਿਬ ਸਬਜ਼ੀ ਮੰਡੀ ਵਾਲਾ ਏਰੀਆ, ਇੱਥੇ ਸਾਰੇ ਸੀਵਰੇਜ ਦੀ ਪ੍ਰੋਬਲਮ ਹੈ, ਤੁਹਾਡੇ ਧਿਆਨ 'ਚ ਹੈ?
ਸਬਜ਼ੀ ਮੰਡੀ ਪੁਰਾਣੀ ਕਿ ਨਵੀਂ ਜੀ?
ਪੁਰਾਣੀ।
ਪੁਰਾਣੀ, ਨਵੀਂ ਨਵੀਂ
ਇਹ ਨਵੀਂ ਆ, ਨ- ਦਾਣਾ ਮੰਡੀ 'ਚ।
ਇੱਕ ਮਿੰਟ।
ਹੈਲੋ, ਹਾਂਜੀ।
ਦਾਣਾ ਮੰਡੀ ਦਾ ਸੀਵਰ ਸਾਰਾ ਮੰਡੀ ਬੋਰਡ ਦੇ ਅੰਡਰ ਆਉਂਦਾ ਜੀ।
ਇਹ ਮੰਡੀ ਬੋਰਡ ਸੀਵਰ ਦਾ ਵੀ ਤੁਸੀਂ ਕਰਾਓਗੇ?
ਜਨ ਸਿਹਤ ਵਾਲੇ ਮੈਮ।
ਹੈ।
ਹਾਂ, ਵੀਨਸ ਕਰਾਊਗਾ ਫਿਰ, ਵੀਨਸ ਨੂੰ ਲਾ ਲੈ।
ਵੀਨਸ ਨਾਲ ਕਰ ਲੈਣਾ, ਠੀਕ।
ਸਾਰਾ ਕੁਝ।
ਇੱਧਰ ਆ ਗਏ ਜੀ ਸਬਜ਼ੀ ਮੰਡੀ ਵਾਲੇ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ। ਇਹ ਨਾ ਇਹ ਪ੍ਰਧਾਨ ਨੇ ਕਿ ਠੇਕੇਦਾਰ ਨੇ?
ਪ੍ਰਧਾਨ ਨੇ।
ਤੇ ਤੁਸੀਂ ਮਾੜਾ ਡੰਡਾ ਚਲਾਇਆ ਕਰੋ, ਐਡਾ ਗੰਦ ਪਾਇਆ ਹੋਇਆ ਸਫਾਈ ਦਾ।
ਨਹੀਂ ਨਹੀਂ, ਕਰਕੇ ਜਾਂਦੇ ਸਫਾਈ ਆਂਦੇ।
ਨਹੀਂ ਨਹੀਂ, ਆਹ ਤਾਂ ਲੱਗਦੀ ਨਹੀਂ ਸਫਾਈ, ਇੱਥੋਂ ਲੋਕਾਂ ਨੇ ਸਬਜ਼ੀ।
ਐਂ ਕਰੋ ਤੁਸੀਂ ਡਸਟਬਿਨ
ਕੋਈ ਨਹੀਂ ਆਂਦਾ, ਮਾਰੋ।
ਕੋਈ ਨਹੀਂ ਆਂਦਾ।
ਪਾਰੀ ਨਹੀਂ ਰਾਤ ਰਹਿੰਦਾ।
ਅਸੀਂ ਜ਼ਿਮੀਂਦਾਰ ਦੀ ਫਸਲ ਸੁਕਾਣੀ ਹੈ।
ਦੇਖੋ, ਆਪਾਂ ਜੇ ਕਿਸੇ ਨੇ ਠੇਕਾ ਲਿਆ।
ਹੋ ਜਾਂਦੇ।
ਵੀਨਸ ਜੀ, ਇੱਕ ਮਿੰਟ।
ਜ਼ਿਮੀਂਦਾਰ ਦੀ ਫਸਲ।
ਵੀਨਸ।
ਆਂਦੇ ਸਫਾਈ ਕਰਨ ਵਾਲੇ ਬੰਦੇ।
ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਨਾ ਤੁਸੀਂ ਆਹ ਦੇਖੋ, ਜਿਹੜਾ ਸਬਜ਼ੀ ਮੰਡੀ ਹੈਗੀ ਹੈ ਦਾਣਾ ਮੰਡੀ ਦੇ ਵਿੱਚ, ਇੱਥੇ ਸਾਰਾ ਸੀਵਰੇਜ ਬਲੌਕੇਜ ਹੈ, ਇਹਨੂੰ ਕਰਾਓ ਠੀਕ। ਹਾਂ, ਇਹ ਤੁਸੀਂ ਆਪ ਵਿਜ਼ਿਟ ਕਰੋ ਅੱਜ। ਹਾਂ
ਕਰ ਲੈਣਾ ਮੈਮ, ਇੱਕ ਰਿਕੁਐਸਟ ਹੈਗੀ ਹੈ ਜੀ।
ਹਾਂ।
ਇਹਨਾਂ ਨੂੰ ਪਲੀਜ਼ ਕਿਹੋ ਜਿਹੜਾ ਵੇਸਟ ਹੈਗਾ ਉਹ ਸੀਵਰ ਚ ਨਾ ਸੁੱਟਣ।
ਨਹੀਂ, ਵੇਸਟ ਦਾ ਅੱਜ ਸਫਾਈ ਕਰਵਾਉਣ ਮੈਂ ਹੀ ਕਹਿ ਰਹੀ ਹਾਂ ਇਹਨਾਂ ਨੂੰ ਵੀ ਸਫਾਈ ਕਰਾਓ। ਬਾਕੀ ਇਹਨਾਂ ਨੂੰ ਤੁਸੀਂ ਬਾਰ-ਬਾਰ ਆ ਕੇ
ਉਹ ਕਰਾ ਦਿੰਦਾ ਮੈਮ, ਇਹ ਮੇਰੇ ਮੇਰੀ ਰਿਸਪੌਂਸਿਬਿਲਿਟੀ ਹੈ ਜੀ, ਮੈਂ ਕਰਵਾ ਦਿੰਦਾ।
ਹਾਂ।
ਉਹ ਚੌਕ ਹੋਣ ਦਾ ਕਾਰਨ ਇਹ ਹੈ ਜੀ, ਜਿੰਨਾ ਇਹ ਕਰਿਆ ਫਰੂਟ ਆ ਸਾਰਾ ਦੇ ਵਿੱਚ ਮਾਰਦੇ ਆ।
ਉਹ ਆਪਾਂ ਲਾ ਦਿੰਨੇ ਆ ਡਿਊਟੀ, ਉਹ ਲਾ ਦਿੰਨੇ ਆ ਡਿਊਟੀ।
ਜੀ ਮੈਮ।
ਠੀਕ, ਓਕੇ ਓਕੇ, ਠੀਕ। ਇਹ ਆ ਗਿਆ। ਤੁਸੀਂ ਆਪ ਵੀ ਥੋੜਾ ਜਿਹਾ ਇਹਨਾਂ ਨੂੰ ਰੋਕਿਆ ਕਰੋ ਆ ਵਿੱਚ ਜਦੋਂ ਸਿੱਟਦੇ ਆ ਸਾਰਾ ਕੁਝ।
ਰਾਤ।
ਮੈਮ, ਅਸੀਂ ਤਿੰਨ ਚਾਰ ਵਾਰੀ ਨਾ ਅਸੀਂ ਇੱਥੇ ਰੁਕੇ ਆ।
ਹਾਂ।
ਸਾਡੀ ਆਪਸ ਵਿੱਚ ਤੂੰ ਤੂੰ ਮੈਂ ਵੀ ਹੋਈ। ਅੱਗੇ ਤਾਂ ਇੱਥੇ ਬਹੁਤ ਜ਼ਿਆਦਾ ਹੋ ਜਾਂਦਾ ਸੀ ਕੰਮ, ਤੇ ਫਿਰ ਵੀ ਅਸੀਂ ਉਹਨੂੰ ਰੋਕਿਆ, ਪਰ ਉਸ ਤੋਂ ਬਾਅਦ ਅਸੀਂ ਹੁਣ ਹਰ ਰੋਜ਼ ਤਾਂ ਇਸ ਤਰ੍ਹਾਂ ਅ, ਜਾਣੀ ਕਿ ਰੋਕ ਨਹੀਂ ਸਕਦੇ ਜੀ।
ਹੂੰ।
ਸਬਜ਼ੀ ਮੰਡੀ ਸਵੇਰ ਚੱਲਦੀ ਹੈ, ਪੰਜ ਵਜੇ ਚੱਲ ਪੈਂਦੀ ਹੈ।
ਸਬਜ਼ੀ ਮੰਡੀ, ਇਹ ਸ਼ਾਮੀ ਸਾਢੇ ਸੱਤ ਵਜੇ ਤੋਂ
ਅਸੀਂ ਨੌ ਦਸ ਵਜੇ
ਪ੍ਰਧਾਨ ਜੀ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਸਫਾਈ ਇਹਨੂੰ ਪ੍ਰੋਪਰ ਆਏ ਨਹੀਂ ਵੀ ਸਵੇਰੇ ਕਰਤੀ ਤਾਂ ਫੇਰ ਗੰਦ ਫਿਰ ਆਏ ਤਾਂ ਸਾਰਾ ਦਿਨ ਸਫਾਈ ਤਾਂ
ਬਾਅਦ ਸਵੇਰੇ ਚਾਰ ਵਜੇ ਤੱਕ।
ਲਵਾ ਲਓ ਇਹਨਾਂ ਤੋਂ।
ਹਾਂ।
ਡਸਟਬਿਨ ਲਵਾ ਲਓ ਇਹਨਾਂ ਤੋਂ ਵੱਡੇ।
ਤੇ ਡਸਟਬਿਨ ਵੀ ਫਿਰ ਤੁਸੀਂ ਦੇਣੇ ਆ।
ਜੀ, ਤੁਸੀਂ ਪਾਲਿਸੀ ਬਣਾਓ ਕਿ ਦੋ ਉਧਰ ਰੱਖੇ ਜਾਣ, ਦੋ ਉਧਰ, ਜਿਹੜਾ ਵੀ ਡਸਟਬਿਨ ਦੇ ਵਿੱਚ, ਹਾਂ,
ਹਾਂ।
ਹਾਂ ਡੇਲੀ
ਜਿਹੜਾ ਵੀ ਉਹਦੇ ਤੋਂ ਇਲਾਵਾ ਬਾਹਰ
ਜੇ- ਹਾਂ, ਡੇਲੀ ਤੁਸੀਂ ਇੱਥੇ ਵਿਜ਼ਿਟ ਕਰੋ, ਬਾਹਲੀ ਗੱਲ ਹੈ, ਫਿਰ ਸੀਸੀਟੀਵੀ ਲਵਾਓ ਜਿਹੜਾ ਸਿੱਟਦਾ।
ਠੀਕ ਹੈ ਜੀ।
ਠੀਕ ਹੈ, ਫਾਈਨ ਕਰੋ ਇਹਨਾਂ ਤੇ।
ਪਸ਼ੂਆਂ ਵਾਸਤੇ ਤੁਸੀਂ ਕਾਊ ਕੈਚਰ ਲਵਾ ਦਿਓ ਨਾ ਜਿੱਥੋਂ ਐਂਟਰੀਆਂ ਹੈਗੀਆਂ।
ਤੂੰ ਧਿਆਨ ਦਿਓ ਉਹਦੇ ਤੇ ਥੋੜਾ ਜਿਹਾ।
ਕੈਚਰ ਤਾਂ ਲੱਗੇ ਹੋਏ ਆ।
ਆਓ ਜੀ ਇੱਥੇ ਆਪਣੇ ਪਸ਼ੂ ਇੱਥੇ ਬੈਠੇ ਹੁੰਦੇ ਨਾ ਸੈਕਟਰੀ ਸਾਹਿਬ ਸਾਰੇ, ਉੱਥੇ ਫਿਰ ਆ- ਅੰਦਰ ਆ ਜਾਂਦੇ ਆ, ਨਾਲ ਤਾਂ ਫਸਲ ਖਾਂਦੇ ਆ, ਨਾਲੇ ਜੱਟ ਨਾਲ ਸੱਟ ਵੱਜਦੀ ਹੈ।
ਕੈਟਲ ਕੈਚਰ।
ਰਾਤ ਦਾ ਹਾਲ ਵੇਖਿਓ ਨਾ, ਹੁਣ ਤੋਂ ਝੋਨਾ ਨਹੀਂ ਲੱਗਿਆ ਇੱਕ ਦੋ ਦਿਨਾਂ ਚ ਬਸ।
ਇਹ ਜਿਹੜਾ ਇੱਥੇ ਇੰਨਾ ਗੰਦ ਪਿਆ ਹੋਇਆ, ਵੈਸੇ ਤਾਂ ਸੈਕਟਰੀ
ਹਾਂਜੀ, ਆਪਾਂ ਨਹੀਂ ਕਰਨਾ ਹੁੰਦਾ ਜੀ।
ਤੁਸੀਂ ਤੁਸੀਂ ਡਸਟਬਿਨ ਦੇ ਸਕਦੇ ਹੋ?
ਡਸਟਬਿਨ ਆਪਣੇ ਕੋਲ ਹੈ ਨਹੀਂ ਜੀ।
ਤੇ ਲਓ।
ਵੱਡੇ ਵੱਡੇ ਹੁੰਦੇ ਨੇ ਲੋਹੇ ਦੇ।
ਤੇ ਲਓ।
ਸਵੱਛ ਭਾਰਤ ਚ ਡਸਟਬਿਨ ਨਹੀਂ ਮਿਲਦੇ ਜੀ।
ਕਿਉਂ ਨਹੀਂ ਮਿਲਦੇ? ਮੈਂ ਦਵਾਉਣੀ ਤੁਹਾਨੂੰ।
ਹਾਂਜੀ ਮੈਮ, ਚਲੋ ਆਪਾਂ ਮੈਮ ਉਹ ਤਾਂ ਚਲੋ ਐਸਟੀਮੇਟ ਬਣਾ ਲੈਣੇ। ਸਵੱਛ ਗਵਰਨਮੈਂਟ ਯਾਨੀ ਕਿ ਸਵੱਛ ਭਾਰਤ ਵਾਲੇ ਐਂ ਕਹਿੰਦੇ ਆ ਐਸਬੀਐਮ ਦੇ ਵਿੱਚ ਕਿ ਤੁਸੀਂ ਡਸਟਬਿਨ ਵੱਡੇ ਰੱਖਣੇ ਨਹੀਂ, ਗਾਰਬੇਜ ਫ੍ਰੀ ਸਿਟੀ ਬਣਾਉਣਾ ਜੀ ਇਸ ਇਸ਼ੂ 'ਚ।
ਨਹੀਂ, ਆ ਗਾਰਬੇਜ ਫ੍ਰੀ ਬਣੀ ਜਾਂਦਾ ਲੈ ਦੱਸ।
ਆਪਾਂ ਆਪਣੇ ਆਪਣੇ ਫੰਡ ਚੋਂ ਲੈ ਲੈਣਾ ਜੀ, ਪਰ ਇੱਥੋਂ ਦੀ ਮੈਮ ਦਾਣਾ ਮੰਡੀ 'ਚ ਤਾਂ ਮੈਮ ਇੰਨਾ ਨਹੀਂ ਕਰਨਾ ਹੁੰਦਾ ਹੈ, ਦਾਣਾ ਮੰਡੀ ਵਾਲੇ ਨੇ। ਹਾਂਜੀ।
ਤੁਸੀਂ ਡਸਟਬਿਨ ਦਾ ਤੁਹਾਡੇ ਜ਼ਿੰਮੇ ਆ।
ਡਸਟਬਿਨ ਅਸੀਂ ਵੱਡੇ ਫਿਰ
ਠੀਕ ਹੈ, ਜਿੱਥੇ ਲੋੜ ਹੈ ਮੈਨੂੰ ਦੱਸੋ, ਮੈਂ ਫੋਨ
ਜੀ ਮੈਮ, ਵੱਡੇ ਫਿਰ ਅਸੀਂ ਐਸਟੀਮੇਟ ਬਣਾ ਲੈਣਾ ਜੀ ਡਸਟਬਿਨਾਂ ਦਾ।
ਹਾਂ।
ਬਾਕੀ ਮੈਮ ਇੰਨਾ ਨਹੀਂ ਕਰਨਾ ਹੁੰਦਾ ਤਾਂ
ਉਹ ਇਹਨਾਂ ਨੇ ਸੈਕਟਰੀ ਸਾਹਿਬ ਤੁਸੀਂ ਕਰਨਾ ਸਾਰਾ। ਠੀਕ
ਆਪਾਂ ਜ਼ਿਆਦਾ ਮਦਦ ਦਾ ਟਰਾਲੀ ਭਰਵਾ ਦਿਓ, ਅਸੀਂ ਆਪਣੇ ਡੰਪ ਤੇ ਸੁੱਟ ਦੋ ਸਾਰਾ ਕੂੜਾ।
ਜਿਹੜਾ ਉਹਦੇ ਵਿੱਚ ਪੈ
ਤੇ ਨਾਲੇ ਤੁਸੀਂ ਡੰਪ ਇੱਧਰ ਵੀ ਡੰਪ ਬਣਾ ਛੱਡਿਆ।
ਆਪਾਂ ਨਹੀਂ ਬਣਾਇਆ ਮੈਮ, ਆਪਣਾ ਕੋਈ ਕੂੜਾ ਨਹੀਂ।
ਤੇ ਫਿਰ ਤੁਹਾਡਾ ਹੀ ਡਿਪਾਰਟਮੈਂਟ ਗੰਦ ਪਾਈ ਜਾਂਦਾ।
ਇਹਨਾਂ ਦੇ ਇਹ ਆਪਣਾ ਕੋਈ ਕੂੜਾ ਨਹੀਂ ਹੈਗਾ ਇੱਥੇ।
ਸਾਰਾ ਹੀ ਚਕਵਾ ਕੇ ਆਏ ਤੁਹਾਨੂੰ ਭੇਜ ਦਿੰਦੇ ਡੰਪ ਤੇ ਹੀ ਭੇਜ।
ਮੈਂ ਸ਼ਾਮ ਨੂੰ ਦੇਖਣਾ ਦੁਬਾਰਾ।
ਆਪ ਸਾਡੇ ਆਪਣੇ ਡੰਪ ਤੇ ਸੁੱਟ ਸਕਦੇ ਜੀ।
ਤੁਸੀਂ ਵੀਰੇ ਸਬਜ਼ੀ ਮੰਡੀ ਵਾਲੇ ਸਾਰੇ ਉੱਥੇ ਨਾ ਲਾਇਆ ਕਰੋ, ਤੁਸੀਂ ਉਹ ਵੇਖੋ ਸਾਰਾ ਤੁਸੀਂ ਸਿੱਟਿਆ ਨਾ ਪਰਲੇ ਪਾਸੇ। ਹਾਂ, ਨਰਮਾ ਮੰਡੀ ਤੁਸੀਂ ਸਬਜ਼ੀ ਮੰਡੀ ਸਿੱਟਦੇ ਹੋ ਨਾ ਤੁਸੀਂ।
ਟੱਪਣ ਨੂੰ ਰਸਤਾ ਹੀ ਨਹੀਂ ਹੈਗਾ।
ਤੁਸੀਂ ਨਾ ਸੈਕਟਰੀ ਸਾਹਿਬ ਫਾਈਨ ਕਰੋ ਜਿਹੜਾ ਸਿੱਟਦਾ ਕੂੜਾ, ਠੀਕ ਹੈ?
ਉਹ ਵੇਖੋ ਜਾ ਕੇ ਤੁਹਾਡੇ ਹੀ
ਤੇ ਇਹਨੂੰ ਸਖਤੀ ਨਾਲ ਲਓ।
ਭਾਵੇਂ ਜੋ ਮਰਜ਼ੀ ਆ ਦੁਕਾਨਾਂ ਨੂੰ ਕਹੋ ਨਾ ਜੀ।
ਜੇ ਠੇਕੇਦਾਰ ਨਹੀਂ ਕੰਮ ਕਰਦਾ ਤਾਂ ਵੀ ਦੇਖੋ ਸਫਾਈ ਨਹੀਂ ਹੁੰਦੀ ਤਾਂ ਉਹਨੂੰ ਖਿੱਚ ਕੇ ਕਰਾਓ, ਨਹੀਂ ਤਾਂ ਉਹਨੂੰ ਬਦਲੋ ਫਿਰ।
ਸਫਾਈ ਤਾਂ ਹੋਊਗੀ, ਸਫਾਈ ਦੀ ਕੋਈ ਦਿੱਕਤ ਨਹੀਂ ਹੈ।
ਆਪਣੇ ਡੰਪ ਤੇ ਸੁੱਟ ਦੋ ਉੱਤੇ ਪੁਰਜਾ ਰੋਡ ਤੇ ਜਾ।
ਮੈਡਮ ਆਪਾਂ ਇੱਕ ਦਿਨ ਵਿਜ਼ਿਟ ਕਰ
ਨਹੀਂ ਨਾ ਸਮਾਨ।
ਚਲੋ ਮੈਂ ਦੇਖਦੀ ਹਾਂ ਫਿਰ ਦੁਬਾਰਾ ਆ ਕੇ ਦੇਖਦੀ ਹਾਂ।
ਉਧਰ ਹੋਰ ਤਾਂ ਕੋਈ ਸਮਾਨ ਹੀ ਨਹੀਂ।
ਕੋਈ ਨਹੀਂ, ਆਪਾਂ ਫੇਰ ਦੁਬਾਰਾ ਦੇਖਾਂਗੇ।